ਆਏ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹਾਂ ਦੇਪਕਾ ਬਦੋ ਆ ਗਏ ਹੁਣ ਟਾਈਮ ਪੜੀ ਚੋ ਹੋ ਗਏ ਆ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੀਰ ਦੀਆਂ ਜਿਹੜੀਆਂ ਜੋਕੀਆਂ ਖੇਡਾਂ ਜਿਹੜੀਆਂ ਕਿੰਦੀਆਂ ਆ ਹਨਾ ਵੀਰ ਹਾਂ ਹੈ ਹਾਂ ਹਾਂ ਕਿੰਦੀ ਆ ਵੀਰੇ ਕੋਣ ਤੁ ਕੋਣ ਤੁ ਐਂ ਕਵੰਤੀ ਉਨ ਹਾਂ ਗਿਆਨ

ਹੂੰ ਤੂੰ ਕਿ ਉਹ ਨੂੰ ਦੂਏ ਦਿਖਾ ਤਾ ਉਹ ਨੋ 2 8 4 5 6 7 8 9 10 11 12 13 14 15 16 17 18 19 20 ਆਈ ਵਿਨਰ ਆਈ ਵਿਨਰ ਓਕੇ ਤੈਨੂੰ ਖੜੇ ਹੋਰ ਤਾ ਨੂੰ ਆਈ ਪਲੀਜ਼ ਆ ਦੇਖੋ ਇਹ ਵੀਰ ਦੀਆਂ ਕਿੱਡਾ ਇੱਧਰ ਤੇ ਆਦਰ ਦੇਦਾ ਸੋ ਰਿਆ ਇੱਕ ਸਰਪੀਤੀਆ ਸੱਪ ਵੀ ਰੱਖਿਆ ਕਿੰਦਰ ਵੀਰ ਦੇ ਹਥਿਆਰ ਪਏ ਆ ਵਿਚੇ ਕ੍ਰਪਾਨਾ ਬਾਕੀ ਬੰਦੂਕਾਂ ਸਲਾ ਜਿਹੜਾ ਨਾਮ ਲੱਗਦਾ ਵੀਰੇ ਨਾਂ ਦਾ ਸੇ ਇਹਨਾਂ ਦੇ ਸਾਰੇ ਕੀ ਕੋੜ ਕੋੜ ਆਹ ਕੋੜ ਆ ਕੁਐਸਚਨ ਆਈਕੂ ਦੀਆ ਨਾ ਸਪਾਈਡਰਮੈਨ ਸਪਾਈਡਰ ਆਹ ਕੌ ਆ ਗਿਆ ਸੁਪਰਮੈਨ ਆ ਗਿਆ ਆਕੂਮੈਨ ਆ ਗਿਆ ਸਪਾਈਮੈਨ ਆਹੋ

Monkey King Kong Monkey King Kong Questo? Squirtle Questo? Batman Batman Questo? King Kong King Kong Iron Ah, ah, via, vieni, vieni Questo? Ito. Questo Questo? spider Eh? Spider-Man Sink. Spider-Man Sì Questo è Spider ਬਰਾਵੋ ਕਿ ਦਿਸ ਵਾਈਡਰ ਮੈਨ ਹੈ 1 2 3 5 6 ਹੈ 6 ਕੀ ਪਾਸ ਠੀਕ ਹੈ ਤਾਂ ਸੀ ਪਲਿਸ ਕਿਨਾਂ ਰੱਖ ਦੀਏ ਹੈ ਤੇ ਚ ਪਾ ਫੇ ਜਿੱਥੇ ਕੱਡੇ ਗਣਕ ਦਾ ਤੂੰ ਹੋਣਾ 1 2 3 4 5 6 7 8 9 10 11 12 13 14 ਬੇਰੇ ਸਾਹਬ ਨਾਲ ਠੀਕ ਹੈਗੇ ਆ ਬਾਕੀ ਛੋਟੀਆਂ ਪਾ ਕੇ 30 30 ਤੇ ਬਾਕੀ ਇਧਰ ਆ ਕਰ ਪਾਣਾ ਆ ਤੇ ਚੱਲ ਜਬਾ ਇਹ ਸਾਰੀਆਂ ਬਾਲਾ ਹੁਣ ਹਮ ਹਲੇ ਸਾਨੂੰ ਥੋੜੀਆਂ ਲੰਬੀਆਂ ਦੀ ਇਹ ਕੌਣ ਹੈ ਸੁਪਰਮੈਨ ਸੁਪਰਮੈਨ ਰਾਈਟ ਵਾਓ ਥਿਸ ਇਜ਼ ਸੋ ਸੋ ਚੱਲ ਸਾਰੀਆਂ ਬਾਲਾ ਚ ਠੀਕ ਆ <laughs> this is Sir. <sorry. laughs> wow, this is good. This is this is Spider Man. Sorry, Red. Sorry, Red. This is, sorry, this is uh, Iron. Excuse me. Tell her you, Bala. My Oh, <sh> sorry. <laughs> sorry. Sorry. ਗੋ ਲੱਕ ਕੋਡ ਹੈ ਬੈਟਮੈਨ ਨਹੀਂ ਉਸ ਜੀ ਸਾਈ ਆਈ ਥੋਟ ਕਿਹਾ ਆਈ ਅ ਸੌਰੀ ਮਾਰਾ ਗਏ ਨੀ ਬੰਦੇ ਮੈਂ ਸੋ ਬਰਾਵ ਚਲ ਆ ਵੀ ਪਾਸ ਆ ਰਿਹਾ

This is, This is Siren batman hmm. This is silent. Okay. Nah. Oh, attack lah sari. Oh. Hmm. Aayuda. This is Iron Man. Fireman. Guys, this is Sir Wiscons. Let's go. Let's go. Talabi Balaud. Goo oh. this is spider man. I It's a This is Sarah <laughs> <laughs> Spider Bravo! One, two.

Non è io sono in Oh, holly. <laughs> hey, you Oh, Halli! Non è vero, Codiglio. Codiglio? Questo è il suo Questo è il suo Wow!

ਦੇਖੀ ਗੀ ਇਹ ਟੁਣਾ ਹੈ ਮਮਾ ਸਟੇਸਟਿਟ ਕੀ ਸਟੁੱਪੜੇ ਸਾਥ ਕਾਤੇ ਨਹੀਂ ਗਿਆ ਖੁਦ ਹੀ ਹੱਥ ਟੁੱਟੇ ਗਏ ਤਾਂ ਕਰਦਾ ਇਹ ਸਟੁੱਪੜਿਆ ਹਾਂ ਇਹ ਤੋਈ ਟੋੜੀ ਆ ਫੇਰ ਛੱਡ ਦੇ ਰੁਕ ਨਾ ਦੇ ਪਾ ਲਈ ਫੋਲੋ ਤੇ ਸਬਸਕ੍ਰਾਈਬਸ ਫੋਲੋ ਨਾ ਬਹੁਤ ਉਹ ਵੀਰੇ ਹੱਥ ਦੇ ਕਚ ਕਚ ਸਕੇਟਣਾ ਹੈ Godzilla This is Godzilla's side nice. This is penguin This is Iron Man's side it's is This is This This Sir is, it is. It is. ਹਰਦੈਂ ਕਿ ਪ੍ਰੰਧ ਗੀ ਇਹ ਇਸ ਟਾਈਮ ਗੱਠੀਆਂ ਕਰਨ ਨੂੰ ਵੀ ਟਾਈਮ ਲੱਗਦਾ ਉਹ ਬੋਰਾ ਭਰ ਗਿਆ ਜੇ ਇੱਧਰ ਚਲੋ ਠੀਕ ਹੈ ਜੀ ਬਲੌਗ ਦਾ ਐਂਡ ਕਰਦੇ ਆ ਤੁਹਾਨੂੰ ਦਿਖਾਤੀ ਆਪਾਂ ਸਾਰੀਆਂ